ਸਤਿ ਸ੍ਰੀ ਅਕਾਲ, on air ਟੀਵੀ ਦੇ ਨਾਲ ਤੁਸੀਂ ਬਣੇ ਹੋਏ ਹੋ, ਮੈਂ ਹਾਂ ਸੁਖ ਸੋਹਲ। ਸੋ ਇਸ ਵੇਲੇ vigyan bhawan ਪਹੁੰਚ ਚੁੱਕੇ ਹਾਂ। ਕਿਸਾਨ ਆਗੂਆਂ ਦੀ ਕੇਂਦਰ ਸਰਕਾਰ ਦੇ ਨਾਲ ਸੱਤਵੇਂ ਗੇੜ ਦੀ ਮੀਟਿੰਗ ਜਿਹੜੀ ਏ ਉਹ ਸ਼ੁਰੂ ਹੋਣ ਜਾ ਰਹੀ ਏ। ਇਸ ਨੂੰ ਲੈ ਕੇ ਤਮਾਮ ਕਿਸਾਨ ਆਗੂ ਜਿਹੜੇ ਨੇ ਉਹ ਕਿਸਾਨ ਭਵਨ ਪਹੁੰਚ ਚੁੱਕੇ ਨੇ। ਸਖਤ ਸੁਰੱਖਿਆ ਦੇ ਪ੍ਰਬੰਧ ਕੀਤੇ ਗਏ ਨੇ। ਲਾਈਵ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। vigyan bhawan ਤੋਂ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ। ਕੁਝ ਹੀ ਸਮੇਂ ਦੇ ਵਿੱਚ ਕਿਸਾਨ ਆਗੂਆਂ ਦੀ ਕੇਂਦਰ ਸਰਕਾਰ ਦੇ ਨਾਲ ਮੀਟਿੰਗ ਜਿਹੜੀ ਏ ਉਹ ਸ਼ੁਰੂ ਹੋਣ ਜਾ ਰਹੀ ਏ। ਤਮਾਮ ਕਿਸਾਨ ਆਗੂ ਜਿਹੜੇ ਨੇ ਪਹੁੰਚ ਚੁੱਕੇ ਨੇ। ਸੋ ਕਿਵੇਂ ਦੀ ਰਣਨੀਤੀ ਹੋਵੇਗੀ, ਇਸ ਨੂੰ ਲੈ ਕੇ ਵਿਚਾਰਾਂ ਜਿਹੜੀਆਂ ਨੇ ਚੱਲ ਰਹੀਆਂ ਨੇ। ਸਾਡੇ ਨਾਲ ਸੁਰਜੀਤ ਸਿੰਘ ਫੂਲ ਹੋਣੀ ਨੇ, ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਹੁਤ ਸਾਰੇ ਕਿਸਾਨ ਆਗੂ ਜਿਹੜੇ ਨੇ ਅੰਦਰ ਜਾ ਚੁੱਕੇ ਨੇ, ਬਹੁਤ ਸਾਰੇ ਕਿਸਾਨ ਆਗੂਆਂ ਦੀ ਅਜੇ ਉਡੀਕ ਕੀਤੀ ਜਾ ਰਹੀ ਹੈ। ਅੱਜ ਵੱਡੀ ਗੱਲ ਹੈ ਕਿ ਤਮਾਮ ਜਿੰਨੇ ਕਿਸਾਨ ਆਗੂਆਂ ਨੂੰ ਚਿੱਠੀ ਆਈ ਸੀ, ਉਹ ਸਾਰੇ ਦੇ ਸਾਰੇ ਕਿਸਾਨ ਆਗੂ ਜਿਹੜੇ ਨੇ ਉਹ ਅੱਜ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋ ਰਹੇ ਨੇ। ਸੁਰਜੀਤ ਸਿੰਘ ਫੂਲ ਹੋਣੀ ਨੇ ਸਾਡੇ ਨਾਲ। ਫੂਲ ਸਾਹਿਬ, ਕਿਵੇਂ ਦੀ ਰਣਨੀਤੀ ਹੈ ਅੱਜ? ਸਰਕਾਰ ਉਸ ਏਜੰਡੇ ਦੇ ਉੱਤੇ ਗੱਲਬਾਤ ਕਰਨ ਨੂੰ ਤਿਆਰ ਹੈ ਜਿਸ ਏਜੰਡੇ ਦਾ ਭਰੋਸਾ ਉਹਨਾਂ ਨੇ ਪਿਛਲੀ ਮੀਟਿੰਗ ਦੇ ਵਿੱਚ ਦਿੱਤਾ ਸੀ?
ਬਿਲਕੁਲ ਜੀ, ਪਿਛਲੀ ਮੀਟਿੰਗ ਦੇ ਵਿੱਚ ਵੀ ਜੋ ਅਸੀਂ ਏਜੰਡਾ ਫੋਕਸ ਕੀਤਾ ਸੀ ਉਹਦੇ ਤੇ ਹੀ ਗੱਲਬਾਤ ਹੋਈ ਆ। ਉਹਨਾਂ ਨੇ ਪਾਸੇ ਅਸੀਂ ਜਾਣ ਦੀ ਕੋਸ਼ਿਸ਼ ਕੀਤੀ ਸੀ, ਅਸੀਂ ਨਹੀਂ ਜਾਣ ਦਿੱਤਾ। ਇਸੇ ਕਰਕੇ ਉਹਨੂੰ ਕਹਿੰਦੇ ਵੀ ਪਿਛਲੀ ਮੀਟਿੰਗ ਪੋਜ਼ਿਟਿਵ ਰਹੀ ਹੈ। ਦੋ ਉਹਨਾਂ ਨੇ ਮਾਈਨਰ ਛੋਟੀਆਂ ਮੰਗਾਂ ਪ੍ਰਵਾਨ ਕੀਤੀਆਂ ਨੇ, ਮੰਨੀਆਂ ਨੇ ਕਿਸਾਨਾਂ ਦੀਆਂ, ਪਰ ਜਿਹੜੀਆਂ ਬੁਨਿਆਦੀ ਜਿਹੜੀਆਂ ਮੋਰਚੇ ਦੀਆਂ ਮੁੱਖ ਮੰਗਾਂ ਨੇ, ਤਿੰਨੇ ਕਾਨੂੰਨਾਂ ਨੂੰ ਰਿਪੀਲ ਕਰਾਉਣ ਦਾ ਸਮਾਂ ਸੀਮਾ ਤੈਅ ਕਰਾਉਣ ਵਾਲੀ, ਐਮਐਸਪੀ ਦੀ ਕਾਨੂੰਨੀ ਗਾਰੰਟੀ ਕਰਨ ਵਾਲਾ ਕਾਨੂੰਨ ਬਣਾਉਣ ਵਾਲੀ, ਉਹ ਅਜੇ ਜਿਉਂ ਦੀ ਤਿਉਂ ਪੈਂਡਿੰਗ ਨੇ। ਅੱਜ ਉਹ ਸਾਥੋਂ ਪਿਛਲੀ ਮੀਟਿੰਗ ਦੇ ਵਿੱਚ ਉਹ ਟਾਈਮ ਲੈ ਕੇ ਗਏ ਆ ਵੀ ਚਾਰ ਤਰੀਕ ਤੱਕ ਸਾਨੂੰ ਟਾਈਮ ਦੇ ਦਿਓ, ਅਸੀਂ ਆਪਣੇ ਜਿਹੜਾ ਮੰਤਰੀ ਮੰਡਲ ਦੇ ਉੱਚ ਮੰਤਰੀ ਹੈ ਉਹਨਾਂ ਨਾਲ ਸਮੇਤ ਪ੍ਰਧਾਨ ਮੰਤਰੀ ਅਸੀਂ ਗੱਲਬਾਤ ਕਰ ਸਕੀਏ। ਤੇ ਅੱਜ ਉਹ ਕਮਿਟਮੈਂਟ ਕਰਕੇ ਗਏ ਆ। ਅੱਜ ਅਸੀਂ ਪਹਿਲਾਂ ਉਹੀ ਪੁੱਛਣਾ ਵੀ ਦੱਸੋ ਭਾਈ, ਜਿਹੜਾ ਪਿਛਲੀ ਮੀਟਿੰਗ 'ਚ ਤੁਸੀਂ ਰਿਪੀਲ ਕਰਨ ਬਾਰੇ ਕਿਹਾ ਸੀਗਾ ਵੀ ਅਸੀਂ ਅਗਲੀ ਮੀਟਿੰਗ 'ਚ ਦੱਸਾਂਗੇ, ਉਹ ਪੁੱਛਾਂਗੇ ਵੀ ਦੱਸੋ ਕੀ ਕੀਤਾ। ਜੇ ਉਹਨਾਂ ਨੇ ਰਿਪੀਲ ਕਰਨ ਦੀ ਲਈ ਕੋਈ ਮੋਡੈਲਿਟੀ ਤੈਅ ਕਰਤੀ, ਸਮਾਂ ਸੀਮਾ ਪ੍ਰਕਿਰਿਆ ਤੈਅ ਕਰਤੀ, ਓਕੇ ਹੈ। ਜੇ ਨਾ ਕਰਨਗੇ, ਅਸੀਂ ਕਹਾਂਗੇ ਵੀ ਅੱਜ ਵਾਲੀ ਮੀਟਿੰਗ ਦਾ ਬੇਸਿੱਟਾ ਰਹੀ ਹੈ, ਗੱਲਬਾਤ ਟੁੱਟ ਗਈ ਹੈ। ਫਿਰ ਅਸੀਂ ਜਿਹੜੀ ਗਾਹਾਂ ਅਗਲੀ ਰਣਨੀਤੀ ਘੋਲ ਦੀ ਤੈਅ ਕੀਤੀ ਹੈ, ਛੇ ਵਾਲਾ ਪ੍ਰੋਗਰਾਮ ਹੈ, ਤੇਰਾਂ ਵਾਲਾ ਹੈ, ਅਠਾਰਾਂ ਵਾਲਾ, ਤੇਈ ਵਾਲਾ ਹੈਗਾ, ਛੱਬੀ ਵਾਲਾ ਜਿਹੜਾ ਗਣਤੰਤਰ ਦਿਵਸ ਤੇ ਜਿਹੜੀ ਰਿਪਬਲਿਕ ਡੇ ਤੇ ਜਿਹੜੀ ਪੈਰਲਲ ਕਿਸਾਨਾਂ ਦੀ ਟਰੈਕਟਰ ਟਰਾਲੀ ਪਰੇਡ ਹੋਊਗੀ, ਉਹ ਤੇ ਅਸੀਂ ਜ਼ੋਰ ਲਾਵਾਂਗੇ ਤੇ ਸਾਰੇ ਦੇਸ਼ ਦਾ ਕਿਸਾਨ ਉੱਤੇ ਇਹਨਾਂ ਦੀਆਂ ਸਾਰੀਆਂ ਨੋਕਾਂ ਤੋੜ ਕੇ ਦਿੱਲੀ 'ਚ ਵੜੂਗਾ ਤੇ ਪਰੇਡ ਕਰੂਗਾ। ਤੇ ਜਿਹੜੇ ਇਹਨਾਂ ਦੇ ਮਹਿਮਾਨ ਹੋਣਗੇ ਦੁਨੀਆ ਤੋਂ ਆਏ ਹੋਏ, ਉਹ ਵੀ ਦੇਖਣਗੇ ਵੀ ਜਿਹੜਾ ਮੋਦੀ ਹੈ ਕਿੰਨਾ ਕਿੰਨਾ ਕੁ ਇਹਨਾਂ ਦਾ ਇਹਦਾ ਪਿੱਛੋਂ ਇਹਦੀ ਸਪੋਰਟ ਹੈਗੀ ਹੈ, ਕਿੰਨਾ ਕੁ ਕਿਸਾਨ ਪੱਖੀ ਹੈ। ਸੋ ਮੈਨੂੰ ਲੱਗਦਾ ਵੀ ਬਹੁਤ ਵੱਡਾ ਪ੍ਰੈਸ਼ਰ ਹੈ ਉਹਦਾ।
ਫੂਲ ਸਾਹਿਬ, ਜਿਹੜੇ ਜਿਹੜੇ ਪੰਜਾਬ 'ਚ ਵੀ ਹੁਣ ਪਰਚੇ ਹੋ ਰਹੇ ਨੇ, ਨੌਜਵਾਨਾਂ ਤੇ ਕਾਰਵਾਈਆਂ ਹੋ ਰਹੀਆਂ ਨੇ, ਇਹਨੂੰ ਕਿਸਾਨ ਜਥੇਬੰਦੀਆਂ ਕਿਵੇਂ ਦੇਖ ਰਹੀਆਂ ਨੇ?
ਦੇਖੋ ਜੀ, ਉਹ ਬਿਲਕੁਲ ਬੇਤੁਕੇ ਪਰਚੇ ਹੈ। ਜਿਹੜਾ ਕੱਲ ਉੱਥੇ ਗੋਹਾ ਸਿੱਟਿਆ ਜਿਹੜੇ ਨੌਜਵਾਨ ਨੇ ਉਹਨਾਂ ਦੇ ਬੀਜੇਪੀ ਦੇ ਲੀਡਰ ਦੇ ਘਰ ਅੱਗੇ, ਠੀਕ ਹੈ ਗੋਹਾ ਸਿੱਟ ਤਾਂ ਅਗਲੇ ਦਾ ਰੋਸ ਹੈ, ਪ੍ਰੋਟੈਸਟ ਹੈ, ਕਿਸੇ ਦੇ ਸਿਰ 'ਚ ਨਹੀਂ ਮਾਰਿਆ ਉਹਨਾਂ ਨੇ ਕੁਛ, ਕਿਸੇ ਦੀ ਭੰਨ ਤੋੜ ਨਹੀਂ ਕੀਤੀ, ਕਿਸੇ ਦਾ ਸਰੀਰਕ ਨੁਕਸਾਨ ਨਹੀਂ ਪਹੁੰਚਾਇਆ, ਪਰ ਉਹਨਾਂ ਤੇ ਜਿਹੜੀ ਧਾਰਾ ਲਾਈ ਹੈ ਉਹ ਲਾਈ ਹੈ ਤਿੰਨ ਸੌ ਸੱਤ ਦੀ। ਤਿੰਨ ਸੌ ਸੱਤ ਧਾਰਾ ਉਦੋਂ ਲੱਗਦੀ ਹੁੰਦੀ ਹੈ ਜਦੋਂ ਕਿਸੇ ਦੇ ਇਹੋ ਜਿਹੇ ਨਾਜ਼ੁਕ ਥਾਂ ਤੇ ਕੋਈ ਸੱਟ ਮਾਰੇ ਇਰਾਦਤਨ ਕਤਲ ਕਰਨ ਦੇ ਇਰਾਦੇ ਨਾਲ। ਜੇ ਗੋਹੇ ਦੀ ਟਰਾਲੀ ਸਿੱਟਤੀ, ਅਸੀਂ ਤਾਂ ਰੋਜ਼ ਹੀ ਲਾਹੁੰਦੇ ਹਾਂ ਟਰਾਲੀਆਂ, ਖੇਤੋਂ ਘਰੋਂ ਚੱਕਦੇ ਆ, ਖੇਤ 'ਚ ਲਾਹੁੰਦੇ ਆ, ਵੀ ਜੇ ਉਹਦੇ ਵਾਰਗੇ ਲਾਹਤੀ, ਇਹਦੇ ਨਾਲ ਇਰਾਦਤਨ ਇਰਾਦਾਤਨ ਕਤਲ ਆ।
ਜਿਹੜਾ ਧਨੌਲੇ 'ਚ ਵੀ ਪਰਚੇ ਹੋਏ ਨੇ, ਉਹਨੂੰ ਕਿਵੇਂ ਦੇਖਦੇ ਹੋ? ਹਰਜੀਤ ਗਰੇਵਾਲ ਤਾਂ ਇੱਕ ਪਿੰਡ ਵਾਲਿਆਂ ਨੇ ਐਲਾਨ ਕੀਤਾ, ਉਹ ਐਲਾਨ ਕਿਸੇ ਬਾਰੇ ਵੀ ਹੋ ਸਕਦਾ, ਉਹ ਐਲਾਨ ਹਰਜੀਤ ਗਰੇਵਾਲ ਬਾਰੇ ਨਹੀਂ, ਹਰ ਕਿਸੇ ਦੇ ਬਾਰੇ ਹੋ ਸਕਦਾ ਕਿ ਪਿੰਡ ਵਾਲੇ ਕਹਿਣ ਕਿ ਅਸੀਂ ਇਸ ਬੰਦੇ ਦਾ ਸਮਾਜਿਕ ਬਾਈਕਾਟ ਕਰਦੇ ਹਾਂ। ਇਹਦੇ ਤੇ ਕਾਰਵਾਈ ਕਰਨ ਦੀ ਕੀ ਲੋੜ ਸੀ ਸਰਕਾਰ ਨੂੰ?
ਦੇਖੋ ਜੀ, ਜਿਹੜਾ ਜਿੰਨਾ ਉਹ ਹਰਜੀਤ ਗਰੇਵਾਲ ਆ, ਬੀਜੇਪੀ ਦੇ ਲੀਡਰ ਹੋਰ ਵੀ ਹੈਗੇ ਨੇ, ਪਰ ਜਿੰਨਾ ਉਹਨਾਂ ਨੇ ਉਹ ਬੋਲਿਆ, ਭੜਕਾਊ ਬੋਲਿਆ, ਸ਼ਬਦਾਵਲੀ ਭੜਕਾਊ ਹੈ, ਉਹਨਾਂ ਦੇ ਜਜ਼ਬਾਤਾਂ ਨੂੰ ਠੇਸ ਪਹੁੰਚਾਉਣ ਵਾਲੀ ਕਿਸਾਨਾਂ ਦੇ ਨੂੰ ਸ਼ਬਦਾਵਲੀ ਆ, ਉਹਦੇ ਰੋਸ 'ਚ ਉਹਦਾ ਉਹਨਾਂ ਨੇ ਬਾਈਕਾਟ ਕੀਤਾ।
ਤੁਹਾਨੂੰ ਲੱਗਦਾ ਹੈ ਕਿ ਪੰਜਾਬ ਸਰਕਾਰ ਜਿਹੜੀ ਹੈ ਉਹ ਕੇਂਦਰ ਸਰਕਾਰ ਦੇ ਦਬਾਅ ਹੇਠ ਇਹ ਕਾਰਵਾਈਆਂ ਕਰਦੀ ਹੈ?
ਪੰਜਾਬ ਸਰਕਾਰ ਦਾ ਅਸੀਂ ਕਹਿੰਦੇ ਆ ਜੀ, ਉਹਨਾਂ ਨੇ ਜਿੱਦੇ ਤੋਂ ਮੰਤ ਆਪਣੇ ਮੁੱਖ ਮੰਤਰੀ ਕੈਪਟਨ ਦੀ ਅਮਿਤ ਸ਼ਾਹ ਨਾਲ ਮੀਟਿੰਗ ਹੋਈ ਹੈ, ਉਦੋਂ ਤੋਂ ਬਾਅਦ ਉਹਨਾਂ ਦਾ ਰੁਖ ਬਦਲਿਆ, ਭਾਵੇਂ ਉਹ ਪ੍ਰੈਸ਼ਰ ਕਹਿ ਲਓ ਜਾਂ ਉਹਨਾਂ ਦੀ ਸਾਂਝ ਭਿਆਲੀ ਕਹਿ ਲਓ। ਉਹ ਵੀ ਕਾਂਗਰਸ ਦੀ ਸਰਕਾਰ ਵੀ ਚਾਹੁੰਦੀ ਹੈ ਵੀ ਇਹਨਾਂ ਕਾਨੂੰਨਾਂ 'ਚ ਮਾੜੀਆਂ ਮੋਟੀਆਂ ਸੋਧਾਂ ਹੋ ਜਾਣ, ਪਰ ਕਾਨੂੰਨ ਰੱਦ ਨਾ ਹੋਣ।
ਇਹ ਈਡੀ ਦੇ ਜਿਹੜੇ ਛਾਪੇ ਨੇ ਉਹਨਾਂ ਦਾ ਵੀ ਦਬਾਅ ਮੰਨਦੇ ਹੋ ਤੁਸੀਂ?
ਈਡੀ ਦੇ ਕੇਸ 'ਚ ਫਸਿਆ ਹੋਇਆ ਉਹਦਾ ਮੁੰਡਾ ਰਣਿੰਦਰ ਸਿੰਘ ਹੈ, ਕੈਪਟਨ ਦਾ ਮੁੰਡਾ, ਛਾਪੇ ਵੀ ਪੈ ਰਹੇ ਹੈ। ਉਹ ਈਡੀ ਹੈ ਵੀ ਸੈਂਟਰ ਸਰਕਾਰ ਦੇ ਹੱਥ 'ਚ, ਉਹਦਾ ਪ੍ਰੈਸ਼ਰ ਵੀ ਹੋ ਸਕਦਾ ਅਸੀਂ ਸਮਝਦੇ ਹਾਂ, ਪਰ ਉਹਦੇ ਪ੍ਰੈਸ਼ਰ ਵੀ ਹੋ ਸਕਦਾ, ਪਰ ਅਸਲ ਆ ਜਿਹੜਾ ਅਸੀਂ ਸਮਝਦੇ ਹਾਂ ਵੀ ਕੈਪਟਨ ਵੀ ਉਹ ਕਾਨੂੰਨਾਂ ਨੂੰ ਛੋਟੀਆਂ ਮੋਟੀਆਂ ਸੋਧਾਂ ਹੀ ਕਰਨਾ ਚਾਹੁੰਦੇ ਆ, ਜਿਹੜਾ ਉਹਨਾਂ ਨੇ ਅਸੈਂਬਲੀ ਸਪੈਸ਼ਲ ਅਸੈਂਬਲੀ ਇਜਲਾਸ ਸੱਦ ਕੇ ਅਮੈਂਡਮੈਂਟ ਹੀ ਕੀਤੀਆਂ, ਉਹਦੇ 'ਚ ਤਾਂ ਰੱਦ ਕਰਨ ਦਾ ਕੋਈ ਨਹੀਂ। ਅਮੈਂਡਮੈਂਟਾਂ ਤਾਂ ਇਹ ਵੀ ਕਹਿੰਦੇ ਨੇ, ਤੋਮਰ ਨੇ ਕਿਹਾ ਵੀ ਜਿਹੜੇ ਤੁਹਾਡੇ ਕੈਪਟਨ ਨੇ ਅਮੈਂਡਮੈਂਟਾਂ ਕੀਤੀਆਂ ਅਸੀਂ ਸਾਰੀਆਂ ਮੰਨਣ ਨੂੰ ਤਿਆਰ ਹਾਂ, ਪਰ ਅਮੈਂਡਮੈਂਟਾਂ ਨਾਲ ਮਸਲਾ ਹੱਲ ਨਹੀਂ ਹੁੰਦਾ। ਜਿਹੜੇ ਕਿਸਾਨਾਂ ਦਾ ਕਿਹਾ ਵੀ ਮੌਤ ਦੇ ਵਾਰੰਟ ਹੈ, ਉਹ ਮੌਤ ਦੇ ਵਾਰੰਟ ਵਾਪਸ ਨਹੀਂ ਹੁੰਦੇ। ਸੋ ਇਸ ਕਰਕੇ ਜੇ ਅਮੈਂਡਮੈਂਟ ਉਹ ਰੱਦ ਕਰ, ਗੱਲ ਰੱਦ ਕਰਨ ਦੀ ਕਰਦਾ ਰਿਹਾ ਸਾਡੇ ਨਾਲ, ਪਰ ਉੱਥੇ ਅਸੈਂਬਲੀ 'ਚ ਇਕੱਲਾ ਅਮੈਂਡਮੈਂਟਾਂ ਕਰਕੇ ਚੁੱਪ ਕਰ ਗਏ। ਇਸ ਕਰਕੇ ਉਹਨਾਂ ਦੇ ਇੰਟਰਸਟ ਵੀ ਹਿੱਤ ਹੈ, ਉਹ ਵੀ ਕੰਪਨੀਆਂ ਦੇ ਨਾਲ, ਵੱਡੇ ਜਿਹੜੇ ਕਾਰਪੋਰੇਟ ਕੰਪਨੀਆਂ ਨੇ, ਘਰਾਣੇ ਨੇ, ਉਹਨਾਂ ਦੇ ਨਾਲ ਹਿੱਤਾਂ ਦੇ ਨਾਲ ਉਹਨਾਂ ਦੇ ਮਿਲਦੇ ਨੇ।
ਬਿਲਕੁਲ, ਸੁਰਜੀਤ ਸਿੰਘ ਫੂਲ ਇਹਨਾਂ ਨੇ ਵੀ ਉਹੀ ਗੱਲ ਆਖੀ ਹੈ ਜਿਹੜੀ ਬਲਬੀਰ ਸਿੰਘ ਰਾਜੇਵਾਲ ਹੋਣੀ ਆਖ ਰਹੇ ਸੀ ਕਿ ਸਰਕਾਰ ਕੋਈ ਵੀ ਹੋਵੇ, ਪਾਰਟੀ ਕੋਈ ਵੀ ਹੋਵੇ, ਪਰ ਕਾਰਪੋਰੇਟ ਘਰਾਣਿਆਂ ਦਾ ਜਿਹੜਾ ਦਬਾਅ ਹੈ ਉਹ ਹਰ ਨੇਤਾ ਦੇ ਉੱਤੇ ਰਹਿੰਦਾ ਏ, ਉਹ ਹਰ ਸਰਕਾਰ ਦੇ ਉੱਤੇ ਰਹਿੰਦਾ ਹੈ, ਹਰ ਪਾਰਟੀ ਦੇ ਉੱਤੇ ਰਹਿੰਦਾ ਏ। ਸੋ ਅਜੇ ਵੀ ਕਿਸਾਨ ਆਗੂਆਂ ਦਾ ਪਹੁੰਚਣਾ ਜਾਰੀ ਹੈ। ਉਧਰ ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋ vigyan bhawan ਦੀਆਂ ਤਸਵੀਰਾਂ ਕਿ ਕਿਸਾਨ ਆਗੂ ਜਿਹੜੇ ਨੇ ਜਾ ਰਹੇ ਨੇ, ਪਹੁੰਚ ਰਹੇ ਨੇ ਤੇ ਉਹਨਾਂ ਵੱਲੋਂ ਜਿਹੜਾ ਹੈ ਪੂਰੀ ਤਿਆਰੀ ਕੀਤੀ ਗਈ ਹੈ ਕਿ ਅੱਜ ਗੱਲ ਆਰ ਪਾਰ ਦੀ ਹੋਵੇਗੀ। ਜੇਕਰ ਜੇਕਰ ਸਰਕਾਰ ਦਾ ਰਵੱਈਆ ਜਿਹੜਾ ਹੈ ਉਹ ਬਹੁਤਾ ਵਧੀਆ ਨਹੀਂ ਰਹਿੰਦਾ, ਜੇਕਰ ਸਰਕਾਰ ਅੱਜ ਕਾਨੂੰਨ ਰੱਦ ਕਰਵਾਉਣ ਵਾਲੇ ਮੁੱਦੇ ਦੇ ਉੱਤੇ ਜਿਹੜਾ ਹੈ ਉਹ ਗੱਲਬਾਤ ਕਰਨ ਦੇ ਲਈ ਤਿਆਰ ਨਹੀਂ ਹੁੰਦੀ, ਤਾਂ ਫਿਰ ਤਾਂ ਫਿਰ ਇਹ ਇਹ ਗੱਲਬਾਤ ਜਿਹੜੀ ਹੈ ਉਹ ਟੁੱਟੀ ਸਮਝੀ ਜਾਵੇਗੀ। ਫਿਰ ਇਹ ਸਮਝਿਆ ਜਾਵੇਗਾ ਕਿ ਸਾਨੂੰ ਅੰਦੋਲਨ ਜਿਹੜਾ ਹੈ ਹੋਰ ਤੇਜ਼ ਕਰ ਲੈਣਾ ਚਾਹੀਦਾ ਹੈ। ਸਾਨੂੰ ਅੰਦੋਲਨ ਦੇ ਵਿੱਚ ਜਿਹੜੀਆਂ ਅਗਲੇ ਜਿਹੜੇ ਅਗਲੇ ਪ੍ਰੋਗਰਾਮ ਉਲੀਕੇ ਨੇ, ਉਹ ਪ੍ਰੋਗਰਾਮ ਜਿਹੜੇ ਨੇ ਹੁਣ ਉਹਨਾਂ ਦੇ ਉੱਤੇ ਕੰਮ ਕਰਨਾ ਚਾਹੀਦਾ ਹੈ, ਕਿਉਂਕਿ ਸਰਕਾਰ ਨਹੀਂ ਚਾਹੁੰਦੀ ਕਿ ਇਹ ਕਾਨੂੰਨ ਰੱਦ ਕਰਵਾਉਣ। ਸੋ ਇਸ ਦੇ ਨਾਲ ਹੀ ਪੰਜਾਬ ਸਰਕਾਰ ਨੂੰ ਲੈ ਕੇ ਵੀ ਕਿਸਾਨ ਜਥੇਬੰਦੀਆਂ 'ਚ ਇਸ ਵੇਲੇ ਗੁੱਸਾ ਦੇਖਣ ਨੂੰ ਮਿਲ ਰਿਹਾ ਹੈ। ਕਿਸਾਨ ਜਥੇਬੰਦੀਆਂ ਜਿਹੜੀਆਂ ਨੇ ਇਸ ਵੇਲੇ ਇਸ ਵੇਲੇ ਅਸੀਂ ਦੇਖ ਰਹੇ ਹਾਂ ਕਿ ਕਿਸਾਨ ਜਥੇਬੰਦੀਆਂ ਵੀ ਜਿਹੜੀਆਂ ਨੇ ਉਹ ਇਹ ਇਹੀ ਮੰਗ ਕਰ ਰਹੀਆਂ ਨੇ ਕਿ ਪੰਜਾਬ ਸਰਕਾਰ ਜਿਹੜਾ ਪੰਜਾਬ ਦੇ ਵਿੱਚ ਨੌਜਵਾਨਾਂ ਤੇ ਕਾਰਵਾਈ ਕਰ ਰਹੀ ਹੈ ਉਹ ਕਾਰਵਾਈ ਰੋਕੀ ਜਾਵੇ। ਸੋ ਰਕੇਸ਼ ਟਿਕੈਤ ਜਿਹੜੇ ਨੇ ਇੱਕ ਵੱਡੇ ਕਿਸਾਨ ਆਗੂ ਨੇ, ਉੱਤਰ ਪ੍ਰਦੇਸ਼ ਦੇ ਨਾਲ ਸੰਬੰਧ ਰੱਖਦੇ ਨੇ, ਸੋ ਵੀ ਪਹੁੰਚ ਚੁੱਕੇ ਨੇ। ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਇਸ ਦੇ ਨਾਲ ਹੀ ਜੋਗਿੰਦਰ ਸਿੰਘ ਉਗਰਾਹਾਂ ਹੁਣਾਂ ਦੀ ਵੀ ਉਡੀਕ ਹੋ ਰਹੀ ਹੈ। ਹੋਰ ਵੀ ਅਜੇ ਕੁਝ ਕਿਸਾਨ ਆਗੂ ਜਿਨ੍ਹਾਂ ਦਾ ਪਹੁੰਚਣਾ ਬਾਕੀ ਹੈ। ਉਸ ਤੋਂ ਬਾਅਦ ਇਹ ਮੀਟਿੰਗ ਜਿਹੜੀ ਹੈ ਪੂਰੇ ਦੋ ਵਜੇ ਸ਼ੁਰੂ ਹੋ ਜਾਵੇਗੀ। ਦੱਸਿਆ ਜਾ ਰਿਹਾ ਹੈ ਕਿ ਕੇਂਦਰੀ ਮੰਤਰੀ ਜਿਹੜੇ ਨੇ ਉਹ ਮੀਟਿੰਗ ਦੇ ਵਿੱਚ ਪਹੁੰਚ ਚੁੱਕੇ ਨੇ। ਮੀਟਿੰਗ ਦੋ ਵਜੇ ਸ਼ੁਰੂ ਹੋਵੇਗੀ।
अंदर खाने से खबर है कि आज संभावना है राजनाथ सिंह खुद इन्वॉल्व होंगे चीजों में, आप सबसे बात।
अच्छा, तो आन दो, बात बात करेंगे, यही बात करेंगे।
राकेश जी, राकेश जी, राकेश जी, राकेश जी, मुझे मुझे बताइए ना, सकारात्मक माहौल में बातचीत होगी या नहीं होगी?
हाँ हाँ, बात बढ़िया माहौल में करेंगे।
हाँ,
हाँ, बढ़िया माहौल में।
क्या आज आपको सोल्यूशन का उम्मीद है?
बढ़िया माहौल। आज आज कुछ नेता कह रहे कि जलेबी खिलाई जाएगी सरकार को लंगर के साथ।
माहौल तो बढ़िया होगा, क्या सोल्यूशन का उम्मीद है?
नहीं चलो, तो क्या होगा अंदर चलन तो, तो एक बार।
आप कह रहे हैं कि फरवरी का बजट नहीं देखे, मतलब मन बना के ही अंदर जाना है कि फरवरी से पहले हटेंगे नहीं, मतलब ये तय है कि आज बात
कानून।
अरे इन्हें इन्हें विपक्ष वालों को तो देखेंगे वहां ये बात।
बनेगी नहीं। वो हम मान लें, हम मान लें राकेश जी आज बात नहीं बनेगी, फरवरी का बजट देख के जाएंगे, मतलब आज बात नहीं बनेगी।
और नहीं बनेगी तो ठीक है, नहीं बनेगी। हाँ, क्या कोई।
अच्छा राकेश जी, ये
हाँ,
जो शाहजहांपुर में हो रहा है उसके बारे में आप क्या
सरकार कह रही है कि कानून के लिए वक्त लगेगा।
शाहजहांपुर वाला भी बैरिया आगे जाओगे, आगे जाओगे,
वहां वहां पे मजबूत किया जाएगा, वहां पे मोर्चे को।
मोर्चा आगे जाओगे ना। शाहजहांपुर में कोई हमारा राजस्थान सरकार के खिलाफ आंदोलन है, हरियाणा सरकार के। हम दिल्ली के चारों तरफ बैठे, दिल्ली को टच करेंगे, शाहजहांपुर वाला बॉर्डर आगे आएगा। सरकार से और पुलिस प्रशासन से ये है कि हमको वहां से रास्ता देता है।
आपको क्या लगता है राकेश टिकैत जी, आप लखनऊ में क्यों नहीं जा रहे जो आप यहाँ आ रहे हैं?
टिकैत साहब, एमएसपी पर कानून को वक्त कह रही है सरकार।
आप तो बहुत बड़े लखनऊ के यूपी के नेता हैं।
लखनऊ भाई, लखनऊ लखनऊ चले जाएंगे, देश की राजधानी लखनऊ बनवा दो, मुख्यमंत्री योगी आदित्यनाथ को मुख्य वो प्रधानमंत्री बना दो, उनको प्रधानमंत्री बनवा दो, वहां चले जाएंगे।
ऐसा तो नहीं कि वो लखनऊ में बहुत डर है किसानों का?
भाई सरकार सर, सर, सरकार से तो यहाँ पे है ना भाई, सरकार से लड़ाई तो यहाँ पे है दिल्ली में।
कानून को वक्त लगेगा।
योगी जी को भाई प्रधानमंत्री बनवा दो, उनसे लड़ाई लड़ लेंगे।
टिकैत जी, टिकैत जी, सरकार के लिए एम एस पी पर कानून के लिए वक्त लगेगा, रातों रात खड़ा नहीं कर सकते।
आ जाओ, आ जाओ। और हाँ बेटे आ जाओ, आ जाओ, आ जाओ, आ जाओ जी जी।
सरकार के लिए वक्त लगेगा,
और तो हम भी कर लेंगे जितना वक्त लगेगा, यहीं बैठे हम भी यहीं रहेंगे हम। देखो हमें कहीं नहीं जाना, इसे दिल्ली को छोड़ के कहीं किसान नहीं जाएगा।
यानी कि ये इशारा है कि सरकार को जिद छोड़नी पड़ेगी।
रोका क्या? आ जाएंगे, आ जाएंगे, गंगानगर वाले आओगे किसान, और रोक लेंगे फिर आगे बढ़ जाएंगे।
टिकैत जी, ये इशारा
ऐसा क्या है, सत्रह साल तक रोकेंगे इन्हें, आ जाएंगे।
ये इशारा है कि सरकार को जिद छोड़नी पड़ेगी।
ਸੋ ਬਿਲਕੁਲ ਰਕੇਸ਼ ਟਿਕੈਤ ਜਿਹੜੇ ਨੇ ਉਹ ਵੀ ਇਹੀ ਕਹਿ ਰਹੇ ਨੇ ਆ ਕਿ ਨਹੀਂ ਮੰਨੇਗੀ ਸਰਕਾਰ ਤਾਂ ਇਹ ਅੰਦੋਲਨ ਨਹੀਂ ਖਤਮ ਹੋਣ ਵਾਲਾ, ਕਈ ਮਹੀਨੇ ਚੱਲਣ ਦੇ ਲਈ ਵੀ। ਰਕੇਸ਼ ਟਿਕੈਤ ਜਿਹੜੇ ਨੇ ਯੂਪੀ ਦੇ ਵੱਡੇ ਕਿਸਾਨ ਆਗੂ ਨੇ। ਯੂਪੀ ਦੇ ਵਿੱਚ ਕਿਸਾਨਾਂ ਦੇ ਵਿੱਚ, ਯੂਪੀ ਦੇ ਕਿਸਾਨਾਂ ਦੇ ਵਿੱਚ ਇਹਨਾਂ ਦੀ ਵੱਡੀ ਪੈਠ ਦੱਸੀ ਜਾਂਦੀ ਏ, ਇਸ ਮੀਟਿੰਗ ਦਾ ਹਿੱਸਾ ਬਣ ਰਹੇ ਨੇ। ਸੋ ਯੂਪੀ ਜਿੱਥੇ ਯੋਗੀ ਆਦਿੱਤਿਆਨਾਥ ਦੀ ਸਰਕਾਰ ਏ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਏ, ਸੋ ਉੱਥੋਂ ਜਿਹੜਾ ਭਾਰਤ ਦਾ ਵੱਡਾ ਸੂਬਾ ਵੀ ਹੈ ਸਭ ਤੋਂ, ਉੱਥੋਂ ਕਿਸਾਨ ਆਗੂਆਂ ਦਾ, ਕਿਸਾਨਾਂ ਦਾ ਸਾਹਮਣੇ ਆਉਣਾ ਇਹ ਵੀ ਦੱਸ ਰਿਹਾ ਹੈ ਕਿ ਇਹ ਅੰਦੋਲਨ ਹੁਣ ਪੂਰੇ ਭਾਰਤ ਦਾ ਅੰਦੋਲਨ ਹੈ, ਕਿਉਂਕਿ ਜਿਹੜੀ ਭਾਵੇਂ ਨੈਸ਼ਨਲ ਮੀਡੀਆ ਦੀ ਗੱਲ ਕੀਤੀ ਜਾਵੇ ਜਾਂ ਫਿਰ ਕੇਂਦਰ ਸਰਕਾਰ ਦੀ ਗੱਲ ਕੀਤੀ ਜਾਵੇ ਤਾਂ ਪ੍ਰਚਾਰ ਇਹ ਰਹੇ ਸੀ ਕਿ ਪੰਜਾਬ ਤੇ ਹਰਿਆਣੇ ਦਾ ਅੰਦੋਲਨ ਹੈ, ਪਰ ਹੁਣ ਜਿਸ ਤਰੀਕੇ ਦੇ ਨਾਲ ਮੀਟਿੰਗ ਦੇ ਵਿੱਚ ਵੀ ਰਾਜਸਥਾਨ, ਯੂਪੀ ਤੇ ਨਾਲ ਦੇ ਨਾਲ ਹੋਰਨਾਂ ਸੂਬਿਆਂ ਦੇ, ਚਾਹੇ ਹਰਿਆਣਾ ਹੋਵੇ, ਹੋਰਨਾਂ ਸੂਬਿਆਂ ਦੇ ਕਿਸਾਨ ਆਗੂਆਂ ਨੂੰ ਵੀ ਸੱਦਾ ਦਿੱਤਾ ਜਾ ਰਿਹਾ ਹੈ। ਉੱਥੋਂ ਕਿਸਾਨ ਜਿਹੜੇ ਨੇ ਆ ਰਹੇ ਨੇ, ਉੱਥੋਂ ਇਹੀ ਸਪਸ਼ਟ ਕੀਤਾ ਜਾ ਰਿਹਾ ਹੈ ਕਿ ਇਹ ਅੰਦੋਲਨ ਹੁਣ ਪੂਰੇ ਭਾਰਤ ਦਾ ਬਣ ਚੁੱਕਿਆ ਹੈ। ਇਸ ਵੇਲੇ ਪੂਰੇ ਭਾਰਤ ਦੀਆਂ ਚਾਰ ਸੌ ਦੇ ਕਰੀਬ ਜਥੇਬੰਦੀਆਂ ਨੇ ਜਿਹੜੀਆਂ ਇਸ ਜਨ ਅੰਦੋਲਨ ਦੇ ਵਿੱਚ ਸ਼ਾਮਲ ਹੋ ਚੁੱਕੀਆਂ ਨੇ, ਤੇ ਉਹਨਾਂ ਚਾਰ ਸੌ ਜਥੇਬੰਦੀਆਂ ਦੇ ਵਿੱਚੋਂ ਚਾਲੀ ਬੰਦੇ ਜਿਹੜੇ ਨੇ ਅੱਜ ਇਸ ਮੀਟਿੰਗ ਦਾ ਹਿੱਸਾ ਬਣ ਰਹੇ ਨੇ, ਅੱਜ ਇਸ ਮੀਟਿੰਗ ਦੇ ਵਿੱਚ ਪਹੁੰਚ ਰਹੇ ਨੇ। ਪਿਛਲੀ ਮੀਟਿੰਗ ਦੇ ਵਿੱਚ ਕੁਝ ਜਥੇਬੰਦੀਆਂ ਵੱਲੋਂ ਬਾਈਕਾਟ ਕੀਤਾ ਗਿਆ ਸੀ ਸਰਕਾਰ ਦੇ ਨਾਲ ਮੀਟਿੰਗ ਦਾ, ਪਰ ਹੁਣ ਉਹ ਜਥੇਬੰਦੀਆਂ ਵੀ ਜਿਹੜੀਆਂ ਨੇ ਉਹ ਪਹੁੰਚ ਰਹੀਆਂ ਨੇ। ਸੋ ਤਕਰੀਬਨ ਦੋ ਵਜੇ ਦੇ ਕਰੀਬ ਇਹ ਮੀਟਿੰਗ ਜਿਹੜੀ ਹੈ ਸ਼ੁਰੂ ਹੋਵੇਗੀ। ਸਵਾ ਇੱਕ ਵਜੇ ਦਾ ਸਮਾਂ ਹੈ, ਪੰਤਾਲੀ ਮਿੰਟ ਅਜੇ ਵੀ ਬਾਕੀ ਨੇ। ਹੋਰ ਕਿਸਾਨ ਆਗੂ ਕਈ ਨੇ ਜਿਨ੍ਹਾਂ ਦੀ ਉਡੀਕ ਕੀਤੀ ਜਾ ਰਹੀ ਹੈ, ਜਿਨ੍ਹਾਂ ਦਾ ਅਜੇ ਪਹੁੰਚਣਾ ਬਾਕੀ ਹੈ। ਸੋ ਲਾਈਵ ਤਸਵੀਰਾਂ ਅਸੀਂ vigyan bhawan ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤੇ ਇਹ ਵੱਡੀ ਗੱਲ ਜਿਹੜੀ ਹੈ ਕਿ ਅੱਜ ਇਸ ਸਾਲ ਵੀਹ ਸੌ ਇੱਕੀ ਦੀ ਪਹਿਲੀ ਮੀਟਿੰਗ ਹੈ। ਇਸ ਤੋਂ ਪਹਿਲਾਂ ਛੇ ਮੀਟਿੰਗਾਂ ਸਫਲ ਹੋ ਚੁੱਕੀਆਂ ਨੇ। ਇਹ ਸੱਤਵੀਂ ਮੀਟਿੰਗ ਜ਼ਰੂਰ ਹੈ, ਪਰ ਇਸ ਸਾਲ ਦੀ ਪਹਿਲੀ ਮੀਟਿੰਗ ਹੈ। ਅੱਜ ਤੁਸੀਂ ਦੇਖਿਆ ਕਿ ਜਦੋਂ ਕਿਸਾਨ ਆਗੂ ਚੱਲੇ ਸੀ ਤਾਂ ਵੱਡਾ ਜਨ ਸੈਲਾਬ ਸੀ ਉੱਥੇ, ਕਿਉਂਕਿ ਨੌਜਵਾਨਾਂ ਨੇ ਬੜੀ ਉਮੀਦਾਂ ਅਰਦਾਸਾਂ ਦੇ ਨਾਲ ਅੱਜ ਭੇਜਿਆ ਏ ਕਿਸਾਨ ਆਗੂਆਂ ਨੂੰ। ਪਿਛਲੀ ਮੀਟਿੰਗ ਦੇ ਵਿੱਚ ਜਿਸ ਤਰੀਕੇ ਦਾ ਸਰਕਾਰ ਦਾ ਰਵੱਈਆ ਸੀ, ਉਹਨੂੰ ਲੈ ਕੇ ਵੀ ਅੱਜ ਉਮੀਦ ਇਹੀ ਹੈ ਕਿ ਸਰਕਾਰ ਉਹਨਾਂ ਦੀ ਗੱਲ ਚੱਜ ਨਾਲ ਸੁਣੇਗੀ, ਢੰਗ ਨਾਲ ਸੁਣੇਗੀ ਤੇ ਕੋਈ ਜਿਹੜੀ ਜਿਹੜੀਆਂ ਉਹਨਾਂ ਦੀਆਂ ਮੰਗਾਂ ਨੇ ਉਹਨਾਂ ਦੇ ਉੱਤੇ ਜਿਹੜਾ ਹੈ ਉਹਨਾਂ ਦੇ ਉੱਤੇ ਜਿਹੜਾ ਵਿਚਾਰ ਕੀਤਾ ਜਾ ਸਕਦਾ। ਸੋ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਹੋਰ ਵੀ ਕਿਸਾਨ ਆਗੂਆਂ ਦੇ ਨਾਲ ਕਰਾਂਗੇ ਕਿ ਕੀ ਉਹਨਾਂ ਨੂੰ ਲੱਗਦਾ ਹੈ ਕਿ ਅੱਜ ਦਾ ਜਿਹੜਾ ਰਵੱਈਆ ਹੈ ਉਹ ਕਿਵੇਂ ਦਾ ਹੋਵੇਗਾ ਸਰਕਾਰ ਦਾ। ਸੋ ਤੁਸੀਂ ਵੀ ਜਾ ਰਹੇ ਹੋ ਮੀਟਿੰਗ ਦੇ ਵਿੱਚ ਇਕਲੌਤੇ ਇੱਕ ਮਹਿਲਾ ਆਗੂ ਦੇ ਤੌਰ ਦੇ ਉੱਤੇ, ਤੇ ਕਿਵੇਂ ਦਾ ਫਿਰ ਰਵੱਈਆ ਦੇਖਦੇ ਹੋ ਸਰਕਾਰ ਦਾ ਤੁਹਾਡੇ ਪ੍ਰਤੀ? ਜਿਹੜੀ ਗੱਲ ਹੁੰਦੀ ਹੈ ਸੁਣੀ ਜਾਂਦੀ ਹੈ ਪੂਰੀ?
ਦੇਖੋ ਜੀ, ਗੱਲ ਤਾਂ ਸੁਣੀ ਜਾਂਦੀ ਹੈ, ਗੱਲ ਸੁਣਨ ਕਰਕੇ ਆ ਕੇ ਉਹ ਬੈਠਦੇ ਹੈਗੇ ਆ, ਪਰ ਪੋਜ਼ਿਟਿਵਿਟੀ ਰਿਪੋਰਟ ਲੈ ਕੇ ਆਏ ਆ ਕਿ ਵੀ ਸਾਨੂੰ ਪੋਜ਼ਿਟਿਵ ਹੈ ਕਿ ਸ਼ਾਇਦ ਕਰਨਗੇ, ਪਰ ਜਿਹੜਾ ਇੱਥੋਂ ਦਿਲ ਆ ਸਾਡਾ ਉਹ ਨਹੀਂ ਮੰਨਦਾ। ਜੇ ਉਹਨਾਂ ਨੇ ਕਰਨਾ ਹੁੰਦਾ ਤੇ ਮੈਂ ਕਹਿੰਦੀ ਉਹਨਾਂ ਦੇ ਸਾਰੇ ਮਤਲਬ ਸਾਧਨ ਵੀ ਉਹਨਾਂ ਦੇ ਆ, ਉਹਨਾਂ ਦੀ ਸੋਚ ਹੈ ਪੈਦਾ ਹੋਈ ਵੀ। ਇਹ ਤਾਂ ਮਤਲਬ ਸਾਨੂੰ ਕਿਸਾਨ ਮਜ਼ਦੂਰ ਨੂੰ ਬਿਲਕੁਲ ਦਫਨ ਕਰਨ ਵਾਸਤੇ ਇਹ ਕਾਨੂੰਨ ਬਣਾਏ ਗਏ ਸੀ। ਇਹ ਤਾਂ ਅਸੀਂ ਸਾਡੇ ਵੇਲੇ ਅਨੁਸਾਰ ਸਾਡੀਆਂ ਜਥੇਬੰਦੀਆਂ ਨੇ ਇਹ ਸੰਘਰਸ਼ ਸ਼ੁਰੂ ਕੀਤਾ, ਜਾਗੇ, ਅਸੀਂ ਇੱਥੋਂ ਤੱਕ ਪਹੁੰਚੇ ਆ। ਜਿਹੜਾ ਕਿ ਸੰਘਰਸ਼ ਖਤਮ ਹੋਣਾ ਕਫਨ ਦੇ ਨਾਲ ਜਾਂ ਬਲੀਦਾਨ ਮੰਗੂਗਾ ਜਾਂ ਜਿੱਤ ਕੇ ਜਾਵਾਂਗੇ। ਹਾਂਜੀ,
ਤੁਸੀਂ ਕਿਹੜੇ ਮੋਰਚੇ ਤੇ ਡਟੇ ਹੋਏ ਹੋ?
ਮੈਂ ਜੈ kisan andolan ਦੀ ਸਿੰਘੂ ਬਾਰਡਰ ਤੇ ਹਾਂ ਜੀ।
ਸਿੰਘੂ ਬਾਰਡਰ ਤੋਂ। ਤੇ ਮਹਿਲਾਵਾਂ ਦਾ ਜਿਹੜਾ ਯੋਗਦਾਨ ਹੈ, ਤੁਸੀਂ ਹੁਣ ਆ ਮੈਨੂੰ ਲੱਗਦਾ ਹੈ ਕਿ ਘੱਟੋ ਘੱਟ ਲੱਖਾਂ ਮਹਿਲਾਵਾਂ ਦੀ ਇੱਥੇ ਅਗਵਾਈ ਕਰ ਰਹੇ ਹੋ, ਉਹਨਾਂ ਦੀ ਨੁਮਾਇੰਦਗੀ ਕਰ ਰਹੇ ਹੋ। ਜਿਹੜੀ ਗੱਲ ਇਹ ਆਖ ਰਹੇ ਨੇ ਸਰਕਾਰ ਦੇ ਲੋਕ, ਖੇਤੀਬਾੜੀ ਮੰਤਰੀ ਵੀ ਬਾਰ-ਬਾਰ ਆਖਦੇ ਨੇ ਕਿ ਜਿਹੜੇ ਬੱਚੇ ਨੇ, ਔਰਤਾਂ ਨੇ, ਬਜ਼ੁਰਗ ਨੇ, ਉਹ ਘਰਾਂ ਨੂੰ ਚਲੇ ਜਾਣ, ਠੰਡ ਬਹੁਤ ਏ, ਅਸੀਂ ਨਹੀਂ ਚਾਹੁੰਦੇ ਕਿ ਠੰਡ ਦੇ ਵਿੱਚ ਮਹਿਲਾਵਾਂ ਜਾਂ ਫਿਰ ਬੱਚੇ ਜਿਹੜੇ ਨੇ ਇਸ ਅੰਦੋਲਨ ਦਾ ਹਿੱਸਾ ਬਣਨ। ਇਹਨੂੰ ਲੈ ਕੇ ਕੀ ਜਵਾਬ ਕੀ ਦੇਣਾ ਚਾਹੁੰਦੇ ਹੋ ਖੇਤੀਬਾੜੀ ਮੰਤਰੀ ਨੂੰ?
ਦੇਖੋ ਜੀ, ਖੇਤੀਬਾੜੀ ਮੰਤਰੀ ਨੂੰ ਦੇਣਾ, ਮੰਤਰੀ ਸਾਹਿਬ ਉਹਨਾਂ ਤੱਕ ਪਹੁੰਚਾਓ ਗੱਲ। ਸਾਡਾ ਜੋ ਇੱਕ ਵਾਰੀ ਆ ਜਾਂਦਾ ਹੈ ਉਹ ਮਤਲਬ ਇਸ ਧਰਨੇ ਨੂੰ, ਅੰਦੋਲਨ ਨੂੰ ਸਮਾਪਨ ਹੋ ਕੇ ਆਉਂਦਾ ਆ। ਇਸ ਕਰਕੇ ਹਰ ਕੋਈ ਕਹਿੰਦਾ ਵੀ ਇਹਦਾ ਇਤਿਹਾਸ ਬਣੂਗਾ ਜ਼ਿੰਦਗੀ ਦੇ ਵਿੱਚ। ਉਹ ਤਾਂ ਇਤਿਹਾਸ ਦੇ ਵਿੱਚ ਹਰ ਕੋਈ ਆਪਦਾ ਨਾਂ ਦਰਜ ਕਰਾਉਣਾ ਚਾਹੁੰਦਾ, ਚਾਹੇ ਉਹ ਆਪਦੇ ਬੱਚੇ ਨੂੰ ਲੈ ਕੇ ਆ ਵੀ ਬੱਚਾ ਜ਼ਿੰਦਗੀ ਦੇ ਵਿੱਚ ਇਹ ਕਵੇ ਵੀ ਉਸ ਇਤਿਹਾਸ ਦਾ ਮੈਂ ਹੱਕਦਾਰ ਹਾਂ। ਜਦੋਂ ਅਸੀਂ ਇਹ ਚੀਜ਼ ਪਾਸ ਕਰਨੀ, ਸਾਡੇ ਉੱਤੇ ਜ਼ਾਲਮ ਸਰਕਾਰਾਂ ਸਾਡੇ ਉੱਤੇ ਜ਼ੁਲਮ ਕਰਨ ਲਈ ਇਸ ਤਰ੍ਹਾਂ ਤਿਆਰ ਸੀ, ਸਾਨੂੰ ਢਹਿ ਢੇਰੀ ਕਰ ਦਿੱਤਾ ਗਿਆ ਸੀ, ਅਸੀਂ ਉਜਾਗਰ ਹੋਏ ਸੀ। ਇਹ ਇੱਕ ਜਾਗ੍ਰਿਤੀ ਦਾ ਸੰਦੇਸ਼ ਵੀ ਹੈ ਇਸ ਅੰਦੋਲਨ ਦੇ ਵਿੱਚ। ਇਸ ਕਰਕੇ ਨਾ ਸਾਡੇ ਬਜ਼ੁਰਗ ਜਿੱਦ ਫੜੀ ਬੈਠੇ ਆ, ਉਹ ਕਹਿੰਦੇ ਅਸੀਂ ਕਿਉਂ ਘਰੇ ਜਾਈਏ, ਅਸੀਂ ਬਲਿਦਾਨ ਦੇਣ ਵਾਸਤੇ ਆਏ ਆ। ਬੱਚੇ ਆ, ਮਾਵਾਂ ਕਹਿੰਦੀਆਂ ਵੀ ਇਸ ਲਈ ਆਏ ਆ ਵੀ ਇਤਿਹਾਸ ਦਾ ਇੱਕ ਹਿੱਸਾ ਬਣਨਗੇ।
ਸੋ ਤੁਹਾਨੂੰ ਲੱਗਦਾ ਹੈ ਕਿ ਜਿਹੜੇ ਬਿਆਨ ਦੇ ਰਹੇ ਨੇ ਬਸ ਇਹ ਫੋਕੇ ਬਿਆਨ ਨੇ, ਮੰਨਣ ਵਾਲਾ ਕੋਈ ਨਹੀਂ ਇਹਨਾਂ ਦੀ ਗੱਲ?
ਕੋਈ ਗੱਲ ਨਹੀਂ ਜੀ, ਚਾਰ ਘੰਟੇ ਹੋ ਰਹੇ, ਕੱਟਾ ਕੱਟੀ ਹੁਣੇ ਬਾਹਰ ਆ ਜਾਊਗਾ।
ਤੇ ਜੇ ਇਹ ਹੁਣ, ਅੱਛਾ ਮੈਨੂੰ ਇੱਕ ਗੱਲ ਦੱਸਿਓ, ਬਹੁਤ ਸਾਰੀਆਂ ਅਸੀਂ ਵੀਡੀਓਜ਼ ਦੇਖੀਆਂ, ਸਾਡੀਆਂ ਮਾਤਾਵਾਂ ਭੈਣਾਂ ਕੋਈ ਜੀਪ ਤੇ ਆ ਰਹੀ ਹੈ, ਕੋਈ ਟਰੈਕਟਰ ਤੇ ਆ ਰਹੀ ਹੈ। ਪਰਸੋਂ ਜੇ ਟਰੈਕਟਰ ਮਾਰਚ ਨਿਕਲਦਾ ਹੈ, ਜੇ ਅੱਜ ਸਰਕਾਰ ਨਹੀਂ ਮੰਨਦੀ ਤਾਂ ਮਹਿਲਾਵਾਂ ਦਾ ਕੀ ਯੋਗਦਾਨ ਹੋਵੇਗਾ, ਔਰਤਾਂ ਦਾ ਕੀ ਯੋਗਦਾਨ ਹੋਵੇਗਾ ਉਹਦੇ 'ਚ?
ਮਹਿਲਾਵਾਂ ਸਭ ਤੋਂ ਪਹਿਲਾਂ ਅੱਗੇ ਮਹਿਲਾਵਾਂ ਦੀ ਵਾਰੀ ਆਊਗੀ। ਸਭ ਤੋਂ ਪਹਿਲਾਂ ਜਿਹੜੇ ਅੱਗੇ ਟਰੈਕਟਰ ਹੋਣਗੇ ਮਹਿਲਾਵਾਂ ਦੇ ਹੋਣਗੇ, ਪਿੱਛੇ ਫਿਰ ਵੀਰਾਂ ਦੇ ਹੋਣਗੇ।
ਹੂੰ ਭਜਾਓਗੇ ਫਿਰ ਟਰੈਕਟਰ ਪਰਸੋਂ ਨੂੰ ਸੜਕਾਂ ਤੇ?
ਬਿਲਕੁਲ ਭਜਾਵਾਂਗੇ ਜੀ, ਭਜਾਵਾਂਗੇ ਜੀ, ਸੜਕਾਂ ਤੇ ਭਜਾਵਾਂਗੇ। ਬਾਕੀ ਜਥੇਬੰਦੀਆਂ ਦੇ ਨਾਲ ਆ ਜੀ, ਜਿਵੇਂ ਜਥੇਬੰਦੀਆਂ ਸਾਡਾ ਸਾਰਿਆਂ ਦਾ ਇੱਕਸਾਰ ਮਤਲਬ ਜਾਊਗੀ ਆਵਾਜ਼ ਉਹਦੇ ਮਗਰ ਹੈ।
ਵਕੀਲ ਸਾਹਿਬ, ਤੁਸੀਂ ਵੀ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋ, ਕੀ ਲੱਗ ਰਿਹਾ ਅੱਜ ਉਮੀਦ ਹੈਗੀ ਵੀ ਉਹ ਜਿਹੜਾ ਪਰਸੋਂ ਉਹ ਜਿਹੜਾ ਉਸ ਦਿਨ ਰਵੱਈਆ ਸੀ ਜੇ ਉਹ ਅੱਜ ਕਾਇਮ ਰਹਿੰਦਾ ਤੇ ਮੈਨੂੰ ਲੱਗਦਾ ਹੈ ਕਿ ਐਲਾਨ ਹੋ ਜਾਏਗਾ ਸ਼ਾਮ ਨੂੰ?
ਨਹੀਂ, ਫੁੱਲ ਐਲਾਨ ਦੀ ਅਸੀਂ ਸੰਭਾਵਨਾ ਨਹੀਂ ਕਰਦੇ। ਵੈਸੇ ਤੇ ਹਰ ਮੀਟਿੰਗ ਦੇ ਵਿੱਚ ਹੀ ਸੰਭਾਵਨਾ ਹੁੰਦੀ ਆ, ਪਰ ਇਹ ਬੱਕਰੀ ਐਸੀ ਹੈ, ਮੇਂਗਣਾ ਪਾ ਪਾ ਕੇ ਦੁੱਧ ਦੇਤੀ ਹੈ। ਦੇਵੇਗੀ ਤੇ ਸਹੀ, ਰਿਪੀਲ ਕਰੇਗੀ, ਪਰ ਅਜੇ ਇਹ ਬੜੀ ਨਾ ਬਾਈ ਜਿਸ ਤਰ੍ਹਾਂ ਹੁੰਦਾ ਨਾ ਕੁਝ ਐਸੇ ਵੈਸੇ ਕਰਤੀ ਜਾਏਗੀ, ਜਿਸ ਤਰ੍ਹਾਂ ਪਿੱਛੇ ਕੁਝ ਕੰਮ ਕੀਆ ਵੀਹ ਪੱਚੀ ਪਰਸੈਂਟ। ਅੱਜ ਵੀ ਸਾਰਥਕ ਰਹੇਗੀ ਮੀਟਿੰਗ, ਮੀਟਿੰਗ ਬੜੀ ਸਾਰਥਕ ਰਹੇਗੀ।
ਯਾਨੀ ਕਿ ਤਰੀਕਾਂ ਪੈ ਸਕਦੀਆਂ ਨੇ ਹਜੇ।
ਹਾਂ, ਨਹੀਂ ਹੋ ਸਕਦਾ। ਵੇਖੋ, ਆ ਬੀਬੀ ਕਰਕੇ ਗਈ ਤੁਹਾਡੇ ਨਾਲ। ਅਸੀਂ ਐਤਕੀ ਇਹ ਮਹਿਲਾ ਕਿਸਾਨ ਦਿਵਸ ਅਠਾਰਾਂ ਤਰੀਕ को मना रहे हैं ਆਲ ਓਵਰ ਇੰਡੀਆ। छोटी बात नहीं है ਵੀ ਮਹਿਲਾ ਵੀ ਕਿਸਾਨ ਹੈ, ਉਸਕੋ ਅਸੀਂ ਅੱਗੇ ਲਿਆ ਰਹੇ ਹਾਂ। ਮਹਿਲਾ ਉਸ ਦਿਨ ਟਰੈਕਟਰ ਵੀ ਚਲਾਉਣਗੀਆਂ, ਉਸ ਦਿਨ ਇਹ ਕਹਿਣਗੀਆਂ ਵੀ ਅਸੀਂ ਵੀ ਕਿਸਾਨਾਂ ਕੇ ਸਾਥ ਹਾਂ। ਵੈਸੇ ਮਹਿਲਾ ਨੂੰ ਅਸੀਂ ਇੱਥੇ ਜਦੋਂ ਕੀਤਾ ਸੀ ਨਾ, ਇਹ ਸਤਾਰਾਂ ਦੇ ਵਿੱਚ ਇੱਥੇ ਬਹੁਤ ਵੱਡੀ ਐਜੀਟੇਸ਼ਨ ਕੀਤੀ ਸੀ, ਮੈਂ ਵੀ ਉਹਦੇ ਸ਼ਾਮਲ ਸਾਂ। ਸਾਡੀ ਮੰਗ ਸੀਗੀ ਵੀ ਔਰਤਾਂ ਵੀ ਕਿਸਾਨ ਨੇ, ਕਿ ਪਿੰਡ ਦਾ ਜਿਹੜਾ ਮਜ਼ਦੂਰ ਹੈ ਉਹ ਵੀ ਕਿਸਾਨ ਹੈ, ਪਿੰਡ ਦਾ ਜਿਹੜਾ ਤਰਖਾਨ ਲੁਹਾਰਾ ਕੰਮ ਕਰਤਾ ਹੈ ਛੋਟੀ ਛੋਟੀ, ਉਹ ਵੀ ਕਿਸਾਨ ਹੈ, ਪਿੰਡ का जो छोटा दुकानदार है जो निर्भर करता खेती बाड़ी में, वो भी किसान है। तो ये इस भावना को ले रहे हैं। ਅਸੀਂ ਸੁਭਾਸ਼ ਚੰਦਰ ਬੋਸ ਦਾ ਦਿਨ ਮਨਾਉਣਾ ਤੇਈ ਤਰੀਕ ਕੋ, ਉਹਦਾ ਜਨਮ ਦਿਨ ਹੈ। ਅਸੀਂ ਉਸ ਉਸ ਦਿਨ ਅਸੀਂ ਜਿਹੜਾ ਕਿਸਾਨ ਆਜ਼ਾਦ ਹਿੰਦ ਦਾ ਮਨਾ ਰਹੇ ਹਾਂ ਵੀ ਕਿਸਾਨ ਨੂੰ ਆਜ਼ਾਦ ਕਰੋ, ਇਹ ਬੜੀ ਵੱਡੀ ਬਾਤ ਹੈ। ਹਾਂਜੀ, ਸੋ ਇਹ ਕਰ ਰਹੇ ਹਾਂ।
ਬਿਲਕੁਲ ਬਿਲਕੁਲ, ਕਿਸਾਨ ਨੂੰ ਆਜ਼ਾਦ ਕਰੋ। ਤੇ ਤੁਸੀਂ ਦੇਖੋ ਕਿ ਇਕਲੌਤੀ ਮਹਿਲਾ ਆਗੂ ਜਿਹੜੇ ਨੇ ਉਹਨਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਤੇ ਉਹਨਾਂ ਆਖਿਆ ਕਿ ਜਿਹੜਾ ਟਰੈਕਟਰ ਮਾਰਚ ਵੀ ਹੋਵੇਗਾ ਉਹਦੇ ਵਿੱਚ ਵੀ ਜਿਹੜਾ ਸਾਡੇ ਜਿਹੜੀਆਂ ਮਹਿਲਾਵਾਂ ਨੇ ਉਹ ਵੱਡੀ ਗਿਣਤੀ 'ਚ ਭਾਗ ਲੈਣਗੀਆਂ। ਲੱਖੋਵਾਲ ਹੋਣੀ ਸਾਡੇ ਨਾਲ ਮੌਜੂਦ ਨੇ। ਬਾਈ ਜੀ, ਜਿਵੇਂ ਵਕੀਲ ਸਾਹਿਬ ਨੇ ਆਖਿਆ ਕਿ ਤਰੀਕ ਹੋਰ ਪਾ ਸਕਦੀ ਹੈ ਕਿਉਂਕਿ ਇਹ ਉਹ ਬੱਕਰੀ ਹੈ ਜਿਹੜੀ ਮੇਂਗਣਾ ਪਾ ਪਾ ਦੁੱਧ ਦੇ ਰਹੀ ਹੈ। ਮੰਨ ਰਹੇ ਨੇ ਪਰ ਹੌਲੀ ਹੌਲੀ ਮੰਨ ਰਹੇ ਨੇ। ਅੱਜ ਲੱਗਦਾ ਹੈ ਕਿ ਵੀਹ ਪੱਚੀ ਪਰਸੈਂਟ ਹੋਰ ਝੁਕਾ ਲੋਗੇ?
ਨਹੀਂ, ਚਲੋ ਸਾਨੂੰ ਕੋਈ ਜਲਦੀ ਨਹੀਂ ਹੈਗੀ, ਸਾਨੂੰ ਤਾਂ ਕਹਿਣਾ ਇੱਥੇ ਬੈਠੇ ਰਹਿਣਾ, ਅਸੀਂ ਤਾਂ ਦੋ ਦਿਨ ਤਿੰਨ ਦਿਨ ਇੱਥੇ ਹੀ ਬੈਠੇ ਰਹਾਂਗੇ। ਦੋ ਕਾਨੂੰਨ ਉਦਣ ਵਾਪਸ ਕੀਤੇ ਆ, ਅੱਜ ਜਿਵੇਂ ਕਹਿੰਦੇ ਆ ਚਰਚਾ ਵੀ ਅੱਜ ਐਮਐਸਪੀ ਤੇ ਕਰ ਦੇਣਗੇ, ਅੱਜ ਐਮਐਸਪੀ ਤੇ ਕਾਨੂੰਨ ਬਣਾ ਦੇਣ, ਚਾਰ ਦਿਨਾਂ ਨੂੰ ਫਿਰ ਅਸੀਂ ਆ ਜਾਂਗੇ, ਦੂਸਰੇ ਦੋ ਕਾਨੂੰਨ ਵਾਪਸ ਲੈ ਲੈਣ। ਜਦ ਇਹ ਚਾਹਣਗੇ ਅਸੀਂ ਉਦੋਂ ਵੀ ਆ ਜਾਂਗੇ, ਉਦੋਂ ਹੀ ਗੱਲਬਾਤ ਲਈ ਤਿਆਰ ਹਾਂ ਤੇ ਪਰ ਅਸੀਂ ਕਾਨੂੰਨ ਵਾਪਸ ਕਰਾਏ ਬਿਨਾਂ ਨਹੀਂ ਜਾਣਾ, ਉਹ ਸਾਡੀ ਪੱਕੀ ਗੱਲ ਆ। ਤੇ ਐਮਐਸਪੀ ਤੇ ਅਸੀਂ ਜਿਹੜੀ ਗਾਰੰਟੀ ਆ ਉਹਦਾ ਕਾਨੂੰਨ ਬਣਾਉਣਾ, ਅਸੀਂ ਗਾਰੰਟੀ ਨਹੀਂ ਲਾਉਣੀ। ਅਸੀਂ ਵੀਹ ਸੌ ਅਠਾਰਾਂ ਦੇ ਵਿੱਚ ਵੀ ਇਹਨਾਂ ਦੇ ਕਿਸਾਨ ਕ੍ਰਾਂਤੀ ਯਾਤਰਾ ਕੱਢੀ ਸੀ, ਉਦੋਂ ਵੀ ਇਹਨਾਂ ਨੇ ਸਾਨੂੰ ਲਿਖ ਕੇ ਦਿੱਤਾ ਸੀ ਵੀ ਤੇਈ ਫਸਲਾਂ ਤੇ ਐਮਐਸਪੀ ਦਵਾਂਗੇ। ਅਸੀਂ ਲਿਖਤੀ ਕੋਈ ਭਰੋਸਾ ਨਹੀਂ ਇਹਨਾਂ ਦਾ ਲੈਣ ਲੈਣ ਨੂੰ ਤਿਆਰ ਹੈ,
ਕਾਨੂੰਨੀ ਕਾਨੂੰਨੀ ਰਾਹ ਬਣੇਗਾ ਤੇ ਫਿਰ ਜਿਹੜਾ ਉਹ ਸਮਝਿਆ ਜਾਊਗਾ ਕਿ ਹੱਲ ਹੋ ਗਿਆ ਮਸਲਾ।
ਕਿਉਂਕਿ ਐਮਐਸਪੀ ਤਾਂ ਪਹਿਲਾਂ ਹੀ ਕਾਨੂੰਨੀ ਹੈ ਨਹੀਂ। ਅਸੀਂ ਕਹਿੰਦੇ ਇਹਨੂੰ ਕਾਨੂੰਨ ਚ ਦਿਓ, ਕਿਉਂਕਿ ਤੁਸੀਂ ਤੇਈ ਫਸਲਾਂ ਤੇ ਐਮਐਸਪੀ ਮਿਨੀਮਮ ਸਪੋਰਟ ਪ੍ਰਾਈਸ, ਘੱਟੋ ਘੱਟ ਨਿਊਨਤਮ ਮੁੱਲ, ਅਸੀਂ ਤਾਂ ਘੱਟੋ ਘੱਟ ਮੰਗਦੇ ਹਾਂ, ਅਸੀਂ ਵੱਧੋ ਵੱਧ ਦਾ ਮੁੱਲ ਹੀ ਨਹੀਂ ਮੰਗਦੇ। ਅਸੀਂ ਤਾਂ ਸੀ ਟੂ ਪਲੱਸ ਪੰਜਾਹ ਪਰਸੈਂਟ ਅਜੇ ਜਿਹੜੇ ਸਵਾਮੀਨਾਥ
ਕੀ ਤੁਸੀਂ ਰੱਖੀ ਹੈ ਮੰਗ ਕੇ ਜਿਹੜੇ ਲੋਕ ਕਿਸਾਨਾਂ ਨੂੰ ਮਜਬੂਰ ਕਰਦੇ ਨੇ ਘੱਟ ਫਸਲਾਂ ਵੇਚਣ ਦੇ ਉੱਤੇ, ਉਹਨਾਂ ਤੇ ਕਿਵੇਂ ਦੀ ਕਾਰਵਾਈ ਹੋਣੀ ਚਾਹੀਦੀ ਹੈ?
ਨਹੀਂ, ਕਾਨੂੰਨ ਬਣ ਜਾਵੇ, ਉਹਨਾਂ ਤੇ ਪਰਚਾ ਹੋਣਾ ਚਾਹੀਦਾ, ਸਖਤ ਧਾਰਾਵਾਂ ਹੋਣੇ ਚਾਹੀਦੇ, ਉਦੋਂ ਘੱਟ ਵਿਕਣਾ ਹੀ ਨਹੀਂ ਚਾਹੀਦਾ। ਜੋ ਸਰਕਾਰ ਨੇ ਕਾਨੂੰਨ ਬਣਾਤਾ, ਜਿਵੇਂ ਮੱਕੀ ਆ ਸਾਡੀ ਸਾਢੇ ਅਠਾਰਾਂ ਸੌ ਰੁਪਈਆ ਰੇਟ ਸੀਗਾ, ਅਸੀਂ ਨੌ ਸੌ ਹਜ਼ਾਰ ਰੁਪਈਆ ਲੁੱਟ ਲਿਆ। ਇਸ ਤਰ੍ਹਾਂ ਸਾਡਾ ਜਿਹੜਾ ਨਰਮਾ ਸੀ ਉਹ ਲੁੱਟ ਲਿਆ। ਹਰ ਫਸਲ ਸਾਡੀ ਲੁੱਟੀ ਜਾਂਦੀ, ਸਿਰਫ ਝੋਨੇ ਕਣਕ ਤੇ ਦੋ ਸਟੇਟਾਂ ਦੇ ਵਿੱਚ ਪੰਜਾਬ ਹਰਿਆਣਾ ਤੇ ਕੁਝ ਯੂਪੀ ਦੇ ਵਿੱਚ ਐਮਐਸਪੀ ਮਿਲਦੀ ਆ, ਬਾਕੀ ਸਟੇਟਾਂ ਦੇ ਵਿੱਚ ਯੂਪੀ ਬਿਹਾਰ ਦੇ ਵਿੱਚ
ਇਹਦਾ ਇਹਦਾ ਅੰਦੋਲਨ ਦਾ ਵੱਡਾ ਫਾਇਦਾ ਜਿਹੜਾ ਹੈ ਮੈਨੂੰ ਲੱਗਦਾ, ਚਲੋ ਪੰਜਾਬ ਹਰਿਆਣੇ ਨੂੰ ਤਾਂ ਹੋਣਾ ਹੀ ਹੈ, ਦੋ ਫਸਲਾਂ ਤੇ ਤਾਂ ਸਾਨੂੰ ਪਹਿਲਾਂ ਹੀ ਮਿਲਦੀ ਹੈ। ਪੂਰੇ ਭਾਰਤ ਦੇ ਵਿੱਚ ਤਾਂ ਆ ਜਿਹੜੇ ਬਹੁਤਾਤ ਦੇ ਵਿੱਚ ਸੂਬੇ ਨੇ, ਵੱਡੇ ਸੂਬੇ ਵੀ ਨੇ, ਉੱਥੇ ਤਾਂ ਕਣਕ ਝੋਨੇ ਦੇ ਉੱਤੇ ਵੀ ਐਮਐਸਪੀ ਨਹੀਂ ਮਿਲਦੀ। ਸੋ ਤੁਹਾਨੂੰ ਲੱਗਦਾ ਉਹਨਾਂ ਲਈ ਤਾਂ ਇੱਕ ਮੈਨੂੰ ਲੱਗਦਾ ਹੈ ਕਿ ਆ ਬਹੁਤ ਜ਼ਿਆਦਾ ਵੱਡੀ ਜਿੱਤ ਹੋਵੇਗੀ ਜੇਕਰ ਇਹ ਐਮਐਸਪੀ ਦੇ ਉੱਤੇ ਕਾਨੂੰਨ ਬਣ ਜਾਂਦਾ, ਕਿਉਂਕਿ ਉੱਥੇ ਤਾਂ ਕੋਈ ਪੁੱਛਗਿੱਛ ਹੀ ਨਹੀਂ ਸੀ ਐਮਐਸਪੀ ਨੂੰ ਲੈ ਕੇ।
ਨਹੀਂ ਜੀ। ਜਿਹੜੀਆਂ ਫਸਲਾਂ ਨੇ ਨਾ, ਕਈ ਫਸਲਾਂ ਹੁਣ ਸਰਕਾਰ ਬਾਹਰੋਂ ਮੰਗਾਉਂਦੀ ਆ, ਇੰਪੋਰਟ ਕਰਦੀ ਆ, ਉਹਦੇ ਤੇ ਜਿਹੜੇ ਕੁਝ ਮਰਜ਼ੀ ਸਾਡੇ ਤੋਂ ਜਿਹੜੀ ਚੀਜ਼ ਦੀ ਲੋੜ ਹੈ ਬਾਹਰ ਦੇਖਣ, ਜਿਹੜੀ ਚੀਜ਼ਾਂ ਦੀ ਇੱਥੇ ਦੇਸ਼ 'ਚ ਲੋੜ ਆ ਸਾਡੇ ਤੋਂ ਉਵੇਂ ਪੈਦਾ ਕਰਵਾ ਲੈਣ, ਇਹ ਉਹ ਸਾਨੂੰ ਰੇਟ ਦੇ ਦੇਣ। ਅਸੀਂ ਜ਼ਰੂਰੀ ਥੋੜ੍ਹਾ ਵੀ ਝੋਨਾ ਬੀਜਣਾ। ਜੇ ਹੁਣ ਇੱਥੇ ਸਾਨੂੰ ਦਿੰਦੇ ਆ ਸਬਸਿਡੀ ਤਾਂ ਦੂਜੀਆਂ ਚੀਜ਼ਾਂ ਤੇ ਸਾਨੂੰ ਸਬਸਿਡੀ ਦੇ ਦੇਣ, ਉਹਨਾਂ ਤੇ ਸਾਡੀ ਐਮਐਸਪੀ ਬਣਾ ਦੇਣ। ਅਸੀਂ ਤਾਂ ਇਹੀ ਕਹਿੰਦੇ ਆ ਵੀ ਜਿਹੜੀ ਫਸਲ ਮਰਜ਼ੀ ਕਿਸਾਨ ਤੋਂ ਪੈਦਾ ਕਰਵਾ ਲਓ, ਐਮਐਸਪੀ ਸਾਨੂੰ ਗਾਰੰਟੀ ਦੇ ਦਿਓ, ਪਹਿਲਾਂ ਭਾਅ ਐਲਾਨ ਕਰ ਦਿਓ, ਅਸੀਂ ਉਹੀ ਚੀਜ਼ਾਂ ਬੀਜ ਦੇਵਾਂਗੇ।
ਬਿਲਕੁਲ ਬਿਲਕੁਲ। ਆ ਲੱਖੋਵਾਲ ਸਾਹਿਬ, ਹਰਿੰਦਰ ਸਿੰਘ ਲੱਖੋਵਾਲ ਇੱਕ ਤਜਰਬੇਕਾਰ ਕਿਸਾਨ ਆਗੂ ਨੇ, ਐਮਐਸਪੀ ਨੂੰ ਲੈ ਕੇ ਆ ਜਿਹੜੀਆਂ ਗੱਲਾਂ ਇਹਨਾਂ ਨੇ ਕਹੀਆਂ ਬੜੀਆਂ ਸਾਰਥਕ ਗੱਲਾਂ ਨੇ, ਬੜੀਆਂ ਵੱਡੀਆਂ ਗੱਲਾਂ ਨੇ। ਸਾਡੇ ਨਾਲ ਰੁਲਦੂ ਸਿੰਘ ਹੋਣੀ ਨੇ। ਜਾ ਰਹੇ ਹੋ ਫਿਰ ਖੁੰਡਾ ਖੜਕਾਉਣ ਜੀ?
ਨਾ, ਖੁੰਡਾ ਤਾਂ ਤੁਰਨ ਵਾਸਤੇ ਕਦੇ ਖੜਕਾ ਨਾ ਖੜਕਾਈਏ, ਨਾ ਖੜਕਾਉਣਾ ਹੈਗਾ।
ਹਾਂ, ਤੁਹਾਨੂੰ ਲੱਗਦਾ ਕਿ ਨੌਬਤ ਨਾ ਹੀ ਆਵੇ ਤਾਂ ਚੰਗੀ ਗੱਲ ਹੈ?
ਨਹੀਂ ਨਹੀਂ, ਨੌਬਤਾਂ 'ਚ ਤਾਂ ਵੀ ਨਹੀਂ ਖੜਕਾਉਂਦੇ, ਜੇ ਨੌਬਤਾਂ 'ਚ ਖੁੰਡਾ ਤਾਂ ਵੀ ਨਹੀਂ।
ਹਾਂ, ਤੇ ਪਰਸੋਂ ਫਿਰ ਟਰੈਕਟਰ ਰੈਲੀ ਜੇ ਹੋਈ ਤੇ ਉਹਦੇ 'ਚ ਫਿਰ ਟਰੈਕਟਰ ਭੱਜਣਗੇ ਜੀ ਉਹ ਪੂਰੇ, ਫਿਰ ਜੇ ਅੱਜ ਸਰਕਾਰ ਕੋਈ ਤਰੀਕ ਪਾਉਂਦੀ ਹੈ, ਨਹੀਂ ਮੰਨਦੀ ਤਾਂ?
ਨਹੀਂ, ਉਹ ਸਮਝ ਲੈ ਵੀ ਮਾਰਚ ਦਾ ਤਾਂ ਕਾਫੀ ਚਿਰ ਤੇ ਸੋਚੀ ਜਾਂਦੇ ਆ, ਦੋ ਦੋ ਮੰਗਾਂ ਜਾਂ ਮੰਨੇ ਦੇ ਪਿੱਛੇ ਪਤਾ ਦੀ। ਜੇ ਸਰਕਾਰ ਅੱਜ ਜੇ ਤਿੰਨੇ ਸਾਰੀਆਂ ਨਹੀਂ ਮੰਨਣੀਆਂ, ਇੱਕ ਅੱਧੀ ਮੰਨ ਕੇ ਕਹੇ ਫੇਰ ਕਰ ਪਿੱਛੇ ਪੈ ਜਾਣ।
ਅੱਛਾ, ਫੇਰ ਕਿਉਂ ਪਿੱਛੇ ਪੈਣਾ? ਸੋ ਦੇਖਦੇ ਹਾਂ, ਕਿਉਂਕਿ ਕਿਸਾਨ ਆਗੂਆਂ ਨੂੰ ਵੀ ਇਹੀ ਰੱਖ ਲੱਗ ਰਿਹਾ ਹੈ ਕਿ ਵੀਹ ਤੋਂ ਪੱਚੀ ਫੀਸਦੀ ਜਿਹੜੀ ਸਰਕਾਰ ਹੈ ਉਹ ਜ਼ਰੂਰ ਅੱਜ ਝੁਕ ਸਕਦੀ ਹੈ, ਜਿੱਦਾਂ ਪਿਛਲੀ ਵਾਰ ਹੋਇਆ ਆ ਕੇ ਦੋ ਕਾਨੂੰਨ ਜਿਹੜੇ ਵਾਪਸ ਲਏ। ਅੱਜ ਜਿਹੜੀ ਐਮਐਸਪੀ ਨੂੰ ਲੈ ਕੇ ਜੇਕਰ ਕਾਨੂੰਨੀ ਕੋਈ ਜਿਹੜੀ ਕਮੇਟੀ ਹੈ ਸਰਕਾਰ ਬਣਾ ਦਿੰਦੀ ਹੈ ਤਾਂ ਉਹ ਜਿਹੜੀ ਇੱਕ ਵੱਡੀ ਗੱਲ ਹੋਵੇਗੀ। ਸੋ ਇਹ ਕਿਸਾਨ ਆਗੂਆਂ ਦਾ ਜਿਹੜਾ ਪਲਾਨ ਹੈ ਉਹ ਇਹੀ ਹੈ ਕਿ ਹੌਲੀ ਹੌਲੀ ਸਰਕਾਰ ਨੂੰ ਉਹ ਝੁਕਾਉਣ ਦੇ ਵਿੱਚ ਕਾਮਯਾਬ ਹੋ ਜਾਣ। ਜੇਕਰ ਉਸ ਦਿਨ ਥੋੜੀ ਜੀ ਸਰਕਾਰ ਝੁਕੀ ਹੈ ਤਾਂ ਅੱਜ ਵੀ ਕੋਈ ਅਜਿਹਾ ਐਲਾਨ ਹੋਵੇ ਜਿੱਥੋਂ ਇਹ ਲੱਗੇ ਕਿ ਅਸੀਂ ਜਿੱਤ ਦੇ ਵੱਲ ਵੱਧ ਰਹੇ ਹਾਂ, ਉਹੀ ਸਾਡੇ ਲਈ ਵੱਡਾ ਜਿਹੜਾ ਇਸ ਮੀਟਿੰਗ ਦਾ ਜਿਹੜਾ ਕਹਿ ਲਓ ਕਿ ਇੱਕ ਹਿੱਸਾ ਹੋਵੇਗਾ, ਯੋਗਦਾਨ ਹੋਵੇਗਾ। ਸੋ ਕੀ ਕੀ ਅਪਡੇਟਸ ਸਾਹਮਣੇ ਆਉਂਦੀਆਂ ਨੇ, ਕਿਵੇਂ ਦਾ ਰਵੱਈਆ ਅੱਜ ਸਰਕਾਰ ਦੇ ਮੰਤਰੀਆਂ ਦਾ ਰਹਿੰਦਾ, ਅਸੀਂ ਲਾਈਵ ਅਪਡੇਟਸ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਾਂਗੇ। ਤੁਸੀਂ ਇਦਾਂ ਹੀ ਬਣੇ ਰਹੋ on air ਟੀਵੀ ਦੇ ਨਾਲ। ਸਹਿਯੋਗੀ ਜਗਰੂਪ ਦੇ ਨਾਲ ਮੈਂ ਸੁਖ ਸੋਹਲ, on air ਟੀਵੀ।